ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਹਲਕੇ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ ਵਿੱਚ ਚੋਣ ਰੈਲੀ ਦਾ ਆਯੋਜਨ ਗੋਪਾਲ ਨਗਰ ਨੇੜੇ ਹਰੀ ਮੰਦਿਰ ਵਿਖੇ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ। ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਸੰਬੋਧਨ ਕੀਤਾ ਅਤੇ ਉਹਨਾਂ ਦੇ ਹੱਕ 'ਚ ਵੋਟ ਪਾਉਣ ਲਈ ਲੋਕਾਂ ਨੂੰ ਅਪੀਲ ਕੀਤੀ।
ਕਿ ਮੈਨੂੰ ਦਰਦ ਆ, ਜੋ ਮੈਂ ਬਣਾਇਆ ਸੀ ਇਹਨਾਂ ਹੌਲੀ ਹੌਲੀ ਤਹਿਸ ਨਹਿਸ ਕਰਤਾ। ਇੱਕ ਵਾਰੀ ਤਾਂ ਮੈਂ ਸੋਚਿਆ ਸੀ, ਕੰਨਾਂ ਨੂੰ ਹੱਥ ਲਾ ਲਏ ਵੀ ਮੇਰੇ ਵੱਸ ਦਾ ਰੋਗ ਨਹੀਂ, ਕੋਈ ਮੰਨਦਾ ਨਹੀਂ ਕੰਮ ਨੂੰ, ਇਮਾਨਦਾਰੀ ਨੂੰ, ਜੋ ਸੇਵਾ ਕੀਤੀ ਹੈ ਲੋਕਾਂ ਨੇ ਮੰਨੀ ਨਹੀਂ। ਦੋ ਵਾਰੀ ਮੈਨੂੰ ਘਰ ਬਹਾਤਾ, ਨਿਕੰਮਿਆਂ ਨੂੰ ਸਿਰ ਤੇ ਬਹਾ ਲਿਆ। ਨਵੇਂ ਤਜਰਬੇ ਕੀਤੇ ਦੋ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਆਇਆ, ਗੁਟਕਾ ਸਾਹਿਬ ਹੱਥ ਤੇ ਰੱਖਿਆ, ਸਹੁੰ ਖਾਧੀ, ਨੌਕਰੀਆਂ ਦਾ ਲਾਰਾ ਲਾਇਆ, ਆਪਾਂ ਉਹਦੇ ਨਾਲ ਉੱਠ ਕੇ ਤੁਰ ਗਏ। ਇਹ ਸੇਵਾਦਾਰ ਉੱਥੇ ਹੀ ਖਲੋਤਾ ਵੇਂਹਦਾ ਰਹਿ ਗਿਆ ਕਿ ਜਿਨ੍ਹਾਂ ਵਾਸਤੇ ਮੈਂ ਰਾਤ ਦਿਨ ਇੱਕ ਕੀਤਾ ਸੀ, ਉਹ ਕਿੱਧਰ ਗਏ ਮੇਰੇ ਪਿੱਛੋਂ। ਉਹ ਪੰਜ ਸਾਲ ਲੰਘੇ, ਪੰਜ ਤੇ ਲੰਘ ਗਏ, ਪਛਤਾਵੇ 'ਚ ਲੰਘੇ। ਨਹੀਂ, ਜੋਸ਼ੀ ਸੇਵਾਦਾਰ ਸੀ, ਜੋਸ਼ੀ ਸਾਡਾ ਭਰਾ ਸੀ, ਅਸੀਂ ਗਲਤ ਹੋ ਗਏ, ਅਸੀਂ ਗਲਤ ਗੱਲਾਂ 'ਚ ਆ ਗਏ, ਪਛਤਾਵਾ ਕੀਤਾ, ਪਰ ਤਜਰਬਾ ਇੱਕ ਹੋਰ ਕੀਤਾ। ਦਿੱਲੀ ਵਾਲੇ ਆਏ, ਦਿੱਲੀ ਦਾ ਮਾਡਲ ਵਿਖਾਇਆ, ਝੂਠ ਬੋਲਿਆ, ਨੌਕਰੀਆਂ ਦਾ, ਇਹਨਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦਾ, ਦੁਨੀਆ ਭਰ ਦੇ ਸਬਜ਼ ਬਾਗ ਵਿਖਾਤੇ, ਅਸੀਂ ਉਹਨਾਂ ਨਾਲ ਤੁਰ ਗਏ।
ਮੈਂ ਮੇਰੇ ਸਾਰੇ ਆਏ ਹੋਏ ਵੀਰਾਂ ਦਾ ਬਹੁਤ ਬਹੁਤ ਪਹਿਲੀ ਗੱਲ ਧੰਨਵਾਦ ਕਰਦਾ ਵਾਂ। ਮੇਰਾ ਸੋਨੂ ਵੀਰ ਜਿਹੜੇ ਵਾਰਡ ਇੰਚਾਰਜ ਨੇ, ਮੇਰਾ ਸੰਨੀ ਘਰੇਲਾ ਵੀਰ, ਬਾਕੀ ਮੇਰੇ ਸਾਰੇ ਵੀਰ, ਨਾਂ ਨਹੀਂ ਸਾਰੇ ਵੀਰਾਂ ਨੂੰ ਲੈ ਸਕਦੇ, ਪਰ ਬਹੁਤ ਬਹੁਤ ਧੰਨਵਾਦ। ਜਿੱਡਾ ਵੱਡਾ ਅੱਜ ਉਪਰਾਲਾ ਕੀਤਾ ਆਪਾਂ, ਉਸ ਤੋਂ ਸਾਫ਼ ਜ਼ਾਹਿਰ ਹੁੰਦਾ ਵੀ ਜੋਸ਼ੀ ਸਾਹਿਬ ਆਉਣਗੇ।